ਇੱਕ ਦੂਜੇ ਲਈ ਭਾਗ 3। ਅਮਰੋ 4 ਦਿਨ ਆਪਣੀ ਧੀ ਗਿੰਦੋ ਦੇ ਕੋਲ ਰਹੀ ਤੇ ਦੋਨੋਂ ਗੁਆਂਢਣ ਨੂੰ ਉਹਦੇ ਪੇਕੇ ਭੇਜ ਉਸ ਦੀ ਭੈਣ ਨਾਲ ਚਰਨੇ ਦਾ ਰਿਸ਼ਤਾ ਪੱਕਾ ਕਰ ਆਈਆਂ ਸੀ। ਗੁਆਂਢਣ ਦੇ ਬਾਪ ਦੀ ਇੱਕ ਰਿਸ਼ਤੇਦਾਰੀ ਚਰਨੇ ਦੇ ਪਿੰਡ ਹੋਣ ਕਰਕੇ ਚਰਨੇ ਦੇ ਬਾਪੂ ਨੂੰ ਜਾਣਦਾ ਸੀ, ਇਸ ਲਈ ਉਹਨੇ ਘਰ-ਬਾਰ ਪਹਿਲਾਂ ਹੀ ਦੇਖਿਆ ਹੋਇਆ ਸੀ। ਜਦੋਂ ਅਮਰੋ ਵਾਪਸ ਆਪਣੇ ਘਰ ਪਿੰਡ ਪਹੁੰਚੀ ਤਾਂ ਪਹਿਲਾਂ ਹੱਟੀ ਤੋਂ ਪਤਾਸੇ ਖਰੀਦੇ ਤੇ ਸਿੱਧੀ ਆਪਣੀ ਜੇਠਾਣੀ ਪ੍ਰੀਤੋ ਦੇ ਘਰ ਪਹੁੰਚੀ। ਪ੍ਰੀਤੋ ਭਾਂਡੇ ਮਾਂਜੀ ਜਾਂਦੀ ਸੀ ਤੇ ਨੰਜੋ ਕੱਪੜੇ ਧੋਣ ਲੱਗੀ ਸੀ। ਚਰਨਾ ਵੀ ਉਹਨਾਂ ਦੇ ਘਰ ਹੀ ਸੀ। ਉਹ ਨਲਕਾ ਗੇੜ ਪਾਣੀ ਭਰ ਰਿਹਾ ਸੀ ਭਾਬੀ ਦੇ ਕੱਪੜੇ ਧੋਣ ਲਈ। ਜਦੋਂ ਅਮਰੋ ਨੇ ਆਪਣੀ ਜਠਾਣੀ ਦੇ ਘਰ ਪੈਰ ਪਾਇਆ ਤੇ ਚਰਨੇ ਨੂੰ ਨਲਕਾ ਗੇੜਦੇ ਦੇਖ ਉਹਨੂੰ ਅੱਗ ਲੱਗ ਗਈ। ਅਮਰੋ ਆਖਦੀ, ਇੱਥੇ ਇਹਨਾਂ ਦੀ ਚਾਕਰੀ ਕਰਦਾ ਫਿਰਦਾਂ, ਮੈਂ ਘਰੋਂ ਕੀ ਗਈ 2 ਦਿਨ ਬਾਹਰ। ਚਰਨਿਆ, ਬਹੁਤਾ ਇਹਨਾਂ ਦਾ ਹੇਜ ਕਰਨ ਦੀ ਲੋੜ ਨਹੀਂ, ਮੈਂ ਜੋ ਚਾਹਾਂ ਉਹੀ ਹੋਣਾ ਘਰ ਵਿੱਚ। ਇਹ ਮੂੰਹ ਮਿੱਠਾ ਕਰੋ ਪਹਿਲਾਂ ਤੁਸੀਂ ਦੋਨੋਂ। ਅਮਰੋ ਨੇ ਪਤਾਸੇ ਪਹਿਲਾਂ ਨੰਜੋ ਤੇ ਚਰਨੇ ਦੇ ਅੱਗੇ ਕਰ ਦਿੱਤੇ। ਚਰਨਾ ਕਹਿੰਦਾ, ਇਹੋ ਕਿਹੜੀ ਖੁਸ਼ੀ ਵਿੱਚ ਬੇਬੇ? ਅਮਰੋ ਕਹਿੰਦੀ, ਮੈਂ ਤੇਰਾ ਰਿਸ਼ਤਾ ਆਪਣੀ ਗਿੰਦੋ ਦੀ ਗੁਆਂਢਣ ਦੀ ਭੈਣ ਸਿਮਰੋ ਨਾਲ ਪੱਕਾ ਕਰਕੇ ਆਈ ਆਂ। ਚਰਨਾ ਕਹਿੰਦਾ, ਪਰ ਇਹੋ ਕਿੱਦਾਂ? ਤੁਸੀਂ ਪਹਿਲਾਂ ਜਿਹੜੀ ਜ਼ੁਬਾਨ ਕੀਤੀ ਆ ਭਾਬੀ ਦੇ ਪੇਕਿਆਂ ਨਾਲ ਉਹ? ਅਮਰੋ ਕਹਿੰਦੀ, ਕਿਹੜੀ ਜ਼ੁਬਾਨ? ਮੈਂ ਤੇ ਤੁਹਾਡੇ ਸਭ ਦੀਆਂ ਗੱਲਾਂ ਵਿੱਚ ਆ ਕੀਤੀ ਸੀ। ਹਾਂ, ਹੁਣ ਮੈਨੂੰ ਸੁਰਤ ਆਈ ਕਿ ਮੇਰੇ ਘਰ ਤੇ ਸ਼ਰੀਕਾਂ ਨੇ ਰਾਜ ਕਰਨਾ, ਮੈਨੂੰ ਤੇ ਕਿਸੇ ਪੁੱਛਣਾ ਨਹੀਂ, ਇਸ ਲਈ ਮੈਂ ਹੁਣ ਹੋਰ ਥਾਂ ਕੀਤਾ ਰਿਸ਼ਤਾ। ਅਮਰੋ ਪਤਾਸੇ ਉੱਥੇ ਪਏ ਮੰਜੇ ਤੇ ਰੱਖ ਚਾਰ ਕੁ ਪਤਾਸੇ ਚੁੱਕ ਘਰ ਨੂੰ ਜਾਂਦੀ ਹੋਈ ਕਹਿੰਦੀ ਹੈ ਕਿ ਇਹਦੇ ਬਾਪ ਦਾ ਮੂੰਹ ਮਿੱਠਾ ਵੀ ਕਰਵਾਉਂਦੀ ਆਂ ਪਤਾਸਿਆਂ ਨਾਲ। ਚਰਨੇ ਨੂੰ ਤੁਰੀ ਜਾਂਦੀ ਆਖੀ ਜਾਂਦੀ ਕਿ ਆ ਜਾਵੀਂ ਹੁਣ ਘਰ, ਹੁਣ ਨਹੀਂ ਫਾਇਦਾ ਹੋਣਾ ਇਹਨਾਂ ਦੇ ਕੰਮ ਕਾਰ ਕਰਨ ਦਾ। ਚਰਨਾ ਕਹਿੰਦਾ, ਭਾਬੀ ਤੂੰ ਅਜੇ ਆਪਣੇ ਪੇਕੇ ਗੱਲ ਨਾ ਕਰੀਂ, ਮੈਂ ਦੇਖਦਾਂ ਅਜੇ। ਚਰਨਾ ਉੱਠ ਚਲੇ ਜਾਂਦਾ ਘਰ ਵੱਲ ਤੇ ਨੰਜੋ ਉੱਠ ਮੰਜੇ ਤੇ ਬੈਠ ਰੋਣ ਲੱਗ ਪੈਂਦੀ ਤੇ ਪ੍ਰੀਤੋ ਉਸ ਨੂੰ ਚੁੱਪ ਕਰਵਾਉਂਦੀ ਹੈ। ਪ੍ਰੀਤੋ ਕਹਿੰਦੀ, ਨੰਜੋ ਇਹਦਾ ਕੁਝ ਪਤਾ ਨਹੀਂ, ਇਹੋ ਸੱਚ ਬੋਲਦੀ ਆ ਜਾਂ ਝੂਠ, ਤੂੰ ਫਿਕਰ ਨਾ ਕਰ ਪੁੱਤ।
ਅਮਰੋ ਨੇ ਚਰਨੇ ਦੇ ਬਾਪੂ ਨੂੰ ਵੀ ਕਿਹਾ, ਹੁਣ ਮੈਂ ਵੀ ਰਿਸ਼ਤਾ ਕਰ ਆਈ, ਹੁਣ ਦੇਖਦੀਂ ਕੀਹਦੀ ਜ਼ਬਾਨ ਪੁੱਗਦੀ। ਬੰਤਾ ਸਿੰਘ ਕਹਿੰਦਾ, ਓਏ ਲੋਕੀਂ ਤੇ ਔਲਾਦ ਦੀ ਖੁਸ਼ੀ ਦੇਖਦੇ ਤੇ ਤੂੰ ਆਪਣੀ ਆਕੜ ਪਹਿਲਾਂ ਰੱਖੀ ਹੋਈ ਆ। 2 ਦਿਨਾਂ ਬਾਅਦ ਰੱਖੜੀ ਦਾ ਤਿਉਹਾਰ ਆ ਰਿਹਾ ਸੀ। ਚਰਨੇ ਦੀਆਂ ਤਿੰਨੇ ਭੈਣਾਂ ਨੇ ਰੱਖੜੀ ਬੰਨ੍ਹਣ ਆਉਣਾ ਸੀ। ਚਰਨਾ ਹੁਣ ਉਦਾਸ ਜਿਹਾ ਰਹਿੰਦਾ, ਜ਼ਿਆਦਾ ਖੇਤਾਂ ਵਿੱਚ ਹੀ ਰਹਿੰਦਾ ਸੀ। ਚਰਨੇ ਦੀਆਂ ਦੋ ਵੱਡੀਆਂ ਭੈਣਾਂ ਆਈਆਂ ਸੀ। ਉਹ ਚਰਨੇ ਨੂੰ ਦੇਖ ਪੁੱਛਣ ਲੱਗੀਆਂ, ਇਹੋ ਕੀ ਹੋ ਗਿਆ ਸਾਡੇ ਭਰਾ ਨੂੰ, ਐਨਾ ਕੁ ਮੂੰਹ ਰਹਿ ਗਿਆ, ਕਾਹਦਾ ਝੋਰਾ ਲੱਗਾ ਇਹਨੂੰ? ਬੰਤਾ ਸਿੰਘ ਨੇ ਧੀਆਂ ਨੂੰ ਸਾਰੀ ਗੱਲ ਦੱਸੀ, ਕਿਵੇਂ ਮਾਂ ਤੁਹਾਡੀ ਨੇ ਰਿਸ਼ਤਾ ਕਿਤੇ ਹੋਰ ਕਰ ਦਿੱਤਾ। ਜਿੰਦੋ ਤੇ ਮਿੰਦੋ ਦੋਨੋਂ ਮਾਂ ਨੂੰ ਬਹੁਤ ਬੋਲੀਆਂ, ਇਹੋ ਉਹੀ ਪੁੱਤ ਆ ਜਿਹੜਾ ਸੁੱਖਾਂ ਸੁੱਖ ਮੰਗਿਆ ਸੀ ਰੱਬ ਕੋਲੋਂ ਤੂੰ, ਅੱਜ ਤੈਨੂੰ ਕੀ ਹੋਇਆ ਬੇਬੇ? ਉਹਦਾ ਐਨਾ ਕੁ ਮੂੰਹ ਦੇਖ ਤੈਨੂੰ ਤਰਸ ਨਹੀਂ ਆਉਂਦਾ ਭਲਾ? ਦੋਨੋਂ ਭੈਣਾਂ ਨੇ ਸਲਾਹ ਕੀਤੀ ਕਿ ਹੁਣ ਅਸੀਂ ਵੀਰ ਦਾ ਵਿਆਹ ਕਰਵਾ ਕੇ ਹੀ ਜਾਣਾ ਚੰਨੋ ਨਾਲ। ਦੋਨੋਂ ਭੈਣਾਂ ਪ੍ਰੀਤੋ ਤਾਈ ਦੇ ਘਰ ਪਾਲੇ ਵੀਰ ਦੇ ਰੱਖੜੀ ਬੰਨ੍ਹਣ ਗਈਆਂ ਤੇ ਪਾਲਾ ਤੇ ਨੰਜੋ ਵੀ ਸਾਈਕਲ ਤੇ ਜਾਣ ਲਈ ਤਿਆਰ ਖੜ੍ਹੇ ਸੀ ਨੰਜੋ ਦੇ ਪੇਕਿਆਂ ਨੂੰ। ਜਿੰਦੋ ਤੇ ਮਿੰਦੋ ਦੋਨੋਂ ਆਖਦੀਆਂ, ਭਾਬੀ, ਆਪਣੀ ਬਾਪੂ ਨਾਲ ਅੱਜ ਹੀ ਗੱਲ ਕਰ ਆ ਵਿਆਹ ਦੀ, ਤੇ ਵਿਆਹ ਹੁਣ ਪਹਿਲਾਂ ਹੀ ਕਰ ਲੈਣਾ। ਨੰਜੋ ਕਹਿੰਦੀ, ਪਰ ਚਾਚੀ ਤੇ ਕਹਿੰਦੀ ਕਿਤੇ ਹੋਰ ਰਿਸ਼ਤਾ ਕਰ ਲਿਆ। ਮਿੰਦੋ ਕਹਿੰਦੀ, ਭਾਬੀ ਤੂੰ ਛੱਡ ਪਰੇ ਬੇਬੇ ਨੂੰ, ਅਸੀਂ ਇੱਥੇ ਹੀ ਆਂ ਵਿਆਹ ਤੱਕ। ਹੁਣ ਤੇ ਸਾਡਾ ਵਾਅਦਾ ਆ ਕਿ ਚਰਨੇ ਦਾ ਵਿਆਹ ਚੰਨੋ ਨਾਲ ਹੀ ਹੋਊ। ਜਿੰਦੋ ਕਹਿੰਦੀ, ਹਾਂ ਭਾਬੀ, ਆਪਣੇ ਬਾਪੂ ਨੂੰ ਆਖ ਦੇਵੀਂ ਕਿ ਕੋਈ ਦਾਜ ਦਹੇਜ ਨਾ ਬਣਾਵੇ, ਬਸ ਵਿਆਹ ਜਲਦੀ ਕਰ ਦੇਣ। ਪਾਲਾ ਤੇ ਨੰਜੋ ਚਲੇ ਗਏ। ਪ੍ਰੀਤੋ ਤਾਈ ਨੇ ਜਿੰਦੋ ਤੇ ਮਿੰਦੋ ਲਈ ਚਾਹ ਬਣਾਈ ਤੇ ਪਕੌੜੇ ਵੀ ਕੱਢੇ। ਮਿੰਦੋ ਦਾ ਦੇਖ ਮਨ ਭਰ ਆਇਆ, ਤਾਈ ਤੂੰ ਇੰਨਾ ਕਰਦੀ ਆਂ ਸਾਡਾ, ਸੱਚੀਂ ਸਾਨੂੰ ਤੇ ਮਾਂ ਨਾਲੋਂ ਵੱਧ ਕੇ ਆਂ ਤੂੰ। ਤਾਈ ਕਹਿੰਦੀ, ਮੇਰੀਆਂ ਧੀਆਂ ਤੁਸੀਂ ਹੀ ਆਂ ਦੋਨੋਂ, ਮਾਂ ਨੇ ਧੀਆਂ ਨਾਲ ਤੇ ਕਰਨਾ ਹੀ ਹੁੰਦਾ ਪਿਆਰ। ਛੋਟੀਆਂ ਹੁੰਦਿਆਂ ਵੀ ਦੋਨੋਂ ਮੇਰੇ ਨਾਲ ਹੀ ਲੰਮੀਆਂ ਪੈਂਦੀਆਂ ਹੁੰਦੀਆਂ ਸੀ। ਗਿੰਦੋ ਦਾ ਆਪਣੀ ਮਾਂ ਨਾਲ ਹੀ ਸੀ, ਉਹ ਤੇ ਹੁਣ ਵੀ ਮਾਂ ਕੋਲੋਂ ਹੀ ਮੁੜ ਜਾਂਦੀ ਹੁੰਦੀ, ਤਾਈ ਨੂੰ ਕਿੱਥੇ ਮਿਲਦੀ। ਪ੍ਰੀਤੋ ਤਾਈ ਦੇ ਆਪਣੇ ਇੱਕ ਪੁੱਤ ਹੀ ਸੀ ਪਾਲਾ। ਪਾਲੇ ਤੋਂ ਬਾਅਦ ਤਾਈ ਤੇ ਕਈ ਵਾਰ ਬੱਚਾ ਹੋਣ ਵਾਲਾ ਹੋਇਆ ਸੀ, ਪਰ ਉਹ ਪਹਿਲਾਂ ਹੀ ਬਿਮਾਰ ਹੋ ਜਾਂਦੀ ਸੀ। ਪ੍ਰੀਤੋ ਤਾਈ ਕਹਿੰਦੀ, ਗਿੰਦੋ ਨਹੀਂ ਆਈ ਅੱਜ? ਮਿੰਦੋ ਕਹਿੰਦੀ, ਤਾਈ ਆ ਜਾਣਾ ਉਹਨੇ, ਲੜਾਈ ਹੀ ਪਾਉਣੀ ਆ ਆ ਕੇ ਉਹਨੇ, ਨਾ ਆਵੇ ਤੇ ਚੰਗਾ। ਇੰਨੇ ਨੂੰ ਗਿੰਦੋ ਆਪਣੇ ਘਰ ਵਾਲੇ ਕੈਲੇ ਦੇ ਪਿੱਛੇ ਬੈਠੀ ਦਿਖਾਈ ਦਿੱਤੀ। ਮਿੰਦੋ ਕਹਿੰਦੀ, ਲੈ ਆ ਗਈ ਜਿਹਦਾ ਨਾਮ ਲਿਆ। ਚੱਲ ਤਾਈ, ਅਸੀਂ ਚੱਲਦੀਆਂ ਹੁਣ ਘਰ, ਫਿਰ ਸ਼ਾਮ ਨੂੰ ਆਉਂਦੀਆਂ ਭਾਬੀ ਆਈ ਤੇ। ਤਾਈ ਆਖਦੀ, ਰੁਕੋ ਪੁੱਤ, ਇਹੋ ਤੁਹਾਡੀ ਭਾਬੀ ਨੇ ਸੂਟ ਰੱਖੇ ਆ ਤੁਹਾਡੇ ਲਈ ਲੈ ਕੇ। ਮਿੰਦੋ ਤੇ ਜਿੰਦੋ, ਤਾਈ ਤੁਸੀਂ ਇੰਨਾ ਨਾ ਖਰਚ ਕਰਿਆ ਕਰੋ, ਸਾਡੇ ਭਰਾ ਭਤੀਜੇ ਦੀਆਂ ਲੰਮੀਆਂ ਉਮਰਾਂ ਹੋਣ, ਹੋਰ ਕੀ ਚਾਹੀਦਾ ਸਾਨੂੰ। ਗਿੰਦੋ ਨੇ ਅੰਦਰ ਦੇਖਿਆ, ਬੇਬੇ ਅੰਦਰ ਚਾਦਰ ਲਈ ਲੰਮੀ ਪਈ ਸੀ। ਗਿੰਦੋ ਕਹਿੰਦੀ, ਬੇਬੇ ਠੀਕ ਆਂ? ਐਨੀ ਗਰਮੀ ਵਿੱਚ ਚਾਦਰ ਲਈ ਪਈ ਆਂ? ਬੇਬੇ ਕਹਿੰਦੀ, ਠੀਕ ਆਂ, ਮੈਨੂੰ ਕੀ ਹੋਣਾ, ਉਹ ਦੋ ਜਾਣੀਆਂ ਬੈਠ ਗਈਆਂ ਮੇਰੇ ਸਿਰ 'ਤੇ ਪਹਿਰਾ ਦੇਣ। ਇੰਨੇ ਨੂੰ ਮਿੰਦੋ ਤੇ ਜਿੰਦੋ ਵੀ ਆ ਗਈਆਂ। ਗਿੰਦੋ ਕਹਿੰਦੀ, ਕੋਈ ਨਹੀਂ ਬੇਬੇ, ਮੈਂ ਤੇਰੇ ਨਾਲ ਆਂ। ਕੈਲਾ ਕਹਿੰਦਾ, ਮੈਂ ਵੀ ਨਾਲ ਆਂ, ਪਰ ਬਾਪੂ ਜੀ ਤੇ ਚਰਨੇ ਦੇ। ਮੈਂ ਵੀ ਹੁਣ ਚਰਨੇ ਦਾ ਵਿਆਹ ਚੰਨੋ ਦੇ ਨਾਲ ਕਰਵਾ ਕੇ ਹੀ ਜਾਊਂ। ਗਿੰਦੋ ਕਹਿੰਦੀ, ਜਿਹੜੀ ਮੈਂ ਗੁਆਂਢਣ ਨੂੰ ਜ਼ਬਾਨ ਦਿੱਤੀ ਆ। ਕੈਲਾ ਕਹਿੰਦਾ, ਉਹ ਢੱਠੇ ਖੂਹ ਵਿੱਚ ਜਾਵੇ ਤੇਰੀ ਜ਼ਬਾਨ, ਸਾਰਾ ਦਿਨ ਉਹ ਗੁਆਂਢਣ ਨਾਲ ਬੈਠੀ ਪਿੰਡ ਦੀਆਂ ਚੁਗਲੀਆਂ ਮਾਰਦੀ ਰਹਿੰਦੀ ਆ। ਮੈਨੂੰ ਖੇਤੋਂ ਆਏ ਨੂੰ ਕਦੀ ਪਾਣੀ ਦਾ ਘੁੱਟ ਨਹੀਂ ਪੁੱਛਦੀ। ਜੇਕਰ ਆਹ ਗੁਆਂਢਣ ਰਿਸ਼ਤੇਦਾਰ ਬਣ ਗਈ ਤੇ ਉਹਨੇ ਤੇ ਮੇਰੇ ਘਰੋਂ ਨਿਕਲਣਾ ਹੀ ਨਹੀਂ, ਫਿਰ ਮੈਂ ਤੇ ਰੋਟੀ ਤੋਂ ਵੀ ਜਾਂਦਾ ਲੱਗੂੰ। ਕੈਲੇ ਦੀ ਗੱਲ ਸੁਣ ਸਭ ਬਹੁਤ ਖੁਸ਼ ਸਨ। ਚਰਨੇ ਦੀਆਂ ਭੈਣਾਂ ਨੇ ਚਰਨੇ ਦਾ ਵਿਆਹ 2 ਹਫ਼ਤੇ ਬਾਅਦ ਦਾ ਪੱਕਾ ਕਰਵਾ ਦਿੱਤਾ ਸੀ। ਦੋਨੋਂ ਭੈਣਾਂ ਨੇ ਆਪਣੇ ਬਾਪੂ ਦੇ ਨਾਲ ਜਾ ਕੇ ਸਭ ਸਮਾਨ, ਗਹਿਣਾ ਗੱਟਾ, ਕੱਪੜੇ ਖਰੀਦ ਲਿਆਂਦੇ ਸੀ। ਇੱਕ ਦਿਨ ਚਰਨਾ ਵੀ ਆਪਣੀ ਵੱਡੀ ਭੈਣ ਜਿੰਦੋ ਨੂੰ ਸ਼ਹਿਰ ਲਿਜਾ ਸ਼ਰਮਾਉਂਦੇ ਹੋਏ ਆਖਣ ਲੱਗਾ, ਭੈਣ ਮੈਂ ਕੁਝ ਖਰੀਦਣਾ ਸੀ। ਭੈਣ ਸਮਝ ਗਈ, ਚੰਨੋ ਲਈ ਕੁਝ ਖਰੀਦਣਾ ਚਾਹੁੰਦਾ। ਉਹ ਦੋਨੋਂ ਸੁਨਿਆਰੇ ਦੇ ਗਏ ਤੇ ਚਰਨੇ ਨੇ ਆਪਣੇ ਪਸੰਦ ਦੇ ਝੁਮਕੇ ਖਰੀਦੇ ਸੀ ਚੰਨੋ ਲਈ। ਦੋਨੋਂ ਭੈਣਾਂ ਵਿੱਚੋਂ ਇੱਕ ਇੱਕ ਕਰਕੇ ਆਪਣੇ ਸਹੁਰੇ ਘਰ ਵਿੱਚ ਵੀ ਵਿਚਾਲੇ ਗੇੜਾ ਮਾਰ ਆਉਂਦੀਆਂ ਤੇ ਉਹ ਆਪਣੇ ਜਵਾਕ ਵੀ ਲੈ ਆਈਆਂ ਸਨ। ਘਰ ਵਿੱਚ ਰੌਣਕ ਲੱਗੀ ਸੀ। ਗਿੰਦੋ ਤੇ ਚਲੀ ਗਈ ਸੀ ਆਪਣੇ ਸਹੁਰਿਆਂ ਦੇ। ਹੁਣ ਉਹਦਾ ਘਰਵਾਲਾ ਨਿਆਣੇ ਛੱਡਣ ਆਇਆ ਸੀ ਕਿ ਇਹੋ ਵੀ ਮਾਮੇ ਦੇ ਵਿਆਹ ਵਿੱਚ ਰੌਣਕ ਮੇਲਾ ਦੇਖ ਲੈਣਗੇ।
ਕੈਲਾ ਦੱਸਦਾ ਸੀ ਕਿ ਗੁਆਂਢਣ ਦੇ ਪੇਕੇ ਖ਼ਬਰ ਮਿਲ ਗਈ ਆ ਚਰਨੇ ਦੇ ਵਿਆਹ ਦੀ। ਉਹਦਾ ਬਾਪ ਆਇਆ ਸੀ ਪਤਾ ਕਰਨ। ਤੁਹਾਡੇ ਪਿੰਡ ਦੇ ਲੋਕਾਂ ਨੇ ਦੱਸਿਆ ਸੀ ਕਿ ਚਰਨਾ ਤੇ ਪਹਿਲਾਂ ਹੀ ਮੰਗਿਆ ਹੋਇਆ ਸੀ ਆਪਣੇ ਭਰਾ ਦੀ ਸਾਲੀ ਨਾਲ। ਇਹੋ ਤੇ ਤੁਹਾਡੇ ਨਾਲ ਧੋਖਾ ਕੀਤਾ ਮਾਂ ਧੀ ਨੇ। ਹੁਣ ਗੁਆਂਢਣ ਗਿੰਦੋ ਨਾਲ ਲੜ ਪਈ। ਮੈਂ ਤੇ ਕਹਿੰਦਾਂ ਇੱਕ ਗੱਲੋਂ ਵਧੀਆ ਹੋਇਆ ਕਿ ਹੁਣ ਆਪਣੇ ਆਪਣੇ ਘਰ ਤੇ ਟਿਕ ਕੇ ਬੈਠਣਗੀਆਂ। ਇੱਕ ਗੱਲੋਂ ਕੁੜੀ ਵਾਲਿਆਂ ਨਾਲ ਮਾੜਾ ਵੀ ਹੋਇਆ। ਘਰ ਹੁਣ ਸਭ ਮਿਲ ਜੁਲ ਕੇ ਵਿਆਹ ਦਾ ਕੰਮ ਕਰਵਾਉਂਦੇ। ਪ੍ਰੀਤੋ ਤਾਈ, ਸੰਤਾ ਸਿੰਘ ਤਾਇਆ ਤੇ ਨੰਜੋ ਭਾਬੀ, ਪਾਲਾ ਭਰਾ ਤੇ ਬੱਚੇ ਸਭ ਚਰਨੇ ਵੱਲ ਹੀ ਹੁੰਦੇ ਸਨ ਜ਼ਿਆਦਾਤਰ। ਅਮਰੋ ਦੇਖ ਦੇਖ ਸੜ ਭੁੱਜ ਜਾਂਦੀ ਸਭ ਨੂੰ ਇਕੱਠਿਆਂ ਦੇਖ। ਉਂਜ ਹੁਣ ਉਹ ਮੂੰਹੋਂ ਨਾ ਬੋਲਦੀ ਜ਼ਿਆਦਾ। ਬੰਤਾ ਸਿੰਘ ਨੇ ਵੀ ਬਹੁਤ ਸਮਝਾਇਆ ਸੀ ਕਿ ਸ਼ਗਨਾਂ ਦੇ ਕੰਮ ਵਿੱਚ ਜ਼ੁਬਾਨ ਹਿਸਾਬ ਕਿਤਾਬ ਨਾਲ ਚਲਾਈਦੀ ਆ। ਮਾਵਾਂ ਆਪਣੇ ਪੁੱਤਾਂ ਲਈ ਜਾਨ ਵਾਰਨ ਨੂੰ ਤਿਆਰ ਰਹਿੰਦੀਆਂ ਤੇ ਤੂੰ ਆਪਣੇ ਪੁੱਤ ਦੀ ਖੁਸ਼ੀ ਨਹੀਂ ਦੇਖ ਸਕਦੀ। ਹੁਣ ਅਮਰੇ ਜ਼ਿਆਦਾ ਅੰਦਰ ਹੀ ਰਹਿੰਦੀ ਸੀ। ਗਿੰਦੋ ਨੂੰ ਲੈਣ ਵੀ ਚਰਨਾ ਆਪ ਗਿਆ ਸੀ ਉਹਦੇ ਸਹੁਰੇ। ਨਾ ਨਾ ਕਰਦੀ ਗਿੰਦੋ ਨੂੰ ਚਰਨਾ ਸਾਈਕਲ 'ਤੇ ਬਿਠਾ ਕੇ ਲੈ ਆਇਆ ਸੀ। ਵਿਆਹ ਦਾ ਦਿਨ ਨੇੜੇ ਆ ਗਿਆ ਤੇ ਹਲਵਾਈ ਲੱਗ ਗਏ ਸੀ ਤੇ ਨਾਨਕੇ ਵੀ ਆ ਪਹੁੰਚੇ। ਸਜੀਆਂ ਧਜੀਆਂ ਨਾਨਕੀਆਂ ਨੇ ਆ ਕੇ ਰੌਣਕਾਂ ਲਗਾ ਦਿੱਤੀਆਂ ਸਨ। ਨੱਚ ਨੱਚ ਵਿਹੜਾ ਨੀਵਾਂ ਕਰ ਦਿੱਤਾ ਸੀ ਮੁਟਿਆਰਾਂ ਨੇ। ਨਾਨਕੀਆਂ ਦਾਦਕੀਆਂ ਦਾ ਮੁਕਾਬਲਾ ਦੇਖਣ ਵਾਲਾ ਸੀ। ਪਿੰਡ ਦੀਆਂ ਔਰਤਾਂ ਤੇ 5 ਦਿਨ ਪਹਿਲਾਂ ਹੀ ਗਾਉਣ ਬੈਠ ਗਈਆਂ ਸਨ। ਸਭ ਅਮਰੋ ਦਾ ਉਤਰਿਆ ਹੋਇਆ ਚਿਹਰਾ ਦੇਖ ਗੱਲਾਂ ਕਰਦੀਆਂ ਸਨ। ਅਮਰੋ ਦੇ ਪੇਕਿਓਂ ਆਈਆਂ ਭਰਜਾਈਆਂ ਤੇ ਭਤੀਜ ਨੂੰਹਾਂ ਵੀ ਆਖਦੀਆਂ ਕਿ ਲੱਗਦਾ ਮੁੰਡੇ ਦੀ ਮਾਂ ਨੂੰ ਚਾਅ ਨਹੀਂ ਪੁੱਤ ਦੇ ਵਿਆਹ ਦਾ। ਵਿਆਹ ਦੱਸਣ ਆਈ ਵੀ ਏਦਾਂ ਹੀ ਸੀ ਬੁਝੀ ਜਿਹੀ, ਤੇ ਅੱਜ ਫੇਰ ਏਦਾਂ ਹੀ ਆ। ਸਾਰੇ ਪਿੰਡ ਨੂੰ ਚੁੱਲ੍ਹੇ ਨਿਉਂਦਾ ਦਿੱਤਾ ਸੀ ਖਾਣੀ ਪੀਣੀ ਵਾਲੇ ਦਿਨ ਦਾ। ਬਰਾਤ ਲਿਜਾਣ ਨੂੰ ਬੱਸ ਕਿਰਾਏ 'ਤੇ ਕਰ ਲਈ ਸੀ। ਵਿਆਹ ਦਾ ਦਿਨ ਆ ਗਿਆ ਸੀ ਤੇ ਸਵੇਰੇ ਗੁਲਾਬੀ ਰੰਗ ਦੀ ਪੱਗ ਬੰਨ੍ਹੀ ਤੇ ਮੋਢੇ 'ਤੇ ਗੁਲਾਬੀ ਪਰਨਾ ਰੱਖ ਚਰਨਾ ਤਿਆਰ ਖੜ੍ਹਾ ਸੀ। ਨੰਜੋ ਭਾਬੀ ਤੇ ਇੱਕ ਦਿਨ ਪਹਿਲਾਂ ਹੀ ਪੇਕੇ ਚਲੀ ਗਈ ਸੀ ਤੇ ਪਾਲੇ ਨੇ ਬਰਾਤ ਨਾਲ ਜਾਣਾ ਸੀ ਵਿਚੋਲਾ ਬਣ। ਭੈਣਾਂ ਨੇ ਸ਼ਗਨ ਮਨਾਏ, ਸਿਹਰੇ ਬੰਨ੍ਹੇ ਤੇ ਭਰਾ ਦਾ ਇੰਜੜਾ ਫੜ ਗੁਰਦੁਆਰੇ ਗਈਆਂ।
ਜਦੋਂ ਘਰੋਂ ਨਿਕਲਣ ਲੱਗੇ ਤੇ ਕਿਸੇ ਦੇ ਧੱਕੇ ਨਾਲ ਚਰਨੇ ਦੀ ਝੋਲੀ ਪਾਇਆ ਲਲੇਰ ਥੱਲੇ ਡਿੱਗਣ ਲੱਗਾ। ਚਰਨੇ ਦੀ ਭੈਣ ਮਿੰਦੋ ਨੇ ਦਬਾ ਦਬ ਅੱਗੇ ਹੋ ਫੜਿਆ। ਸਭ ਔਰਤਾਂ ਆਖਣ ਲੱਗੀਆਂ, "ਇਹੋ ਤੇ ਚਲੋ ਬਦਸ਼ਗਨੀ ਹੋਣੋਂ ਟਲ ਗਈ। ਚਲੋ ਰੱਬ ਦਾ ਨਾਮ ਲਓ, ਮੱਥਾ ਟੇਕੋ।" ਸਭ ਗੁਰਦੁਆਰੇ ਮੱਥਾ ਟੇਕ ਬਰਾਤ ਨੂੰ ਬੱਸ ਵਿੱਚ ਚੜ੍ਹਾਉਣ ਚਲੇ ਗਈਆਂ ਸਨ। ਬਾਕੀ ਕਹਾਣੀ ਅਗਲੇ ਭਾਗ ਵਿੱਚ। ਕਹਾਣੀ ਸੁਣਨ ਲਈ ਧੰਨਵਾਦ ਜੀ।